ਬੀਤੀ ਰਾਤ ਬੀਐਸਐਫ ਨੇ ਪਾਕਿਸਤਾਨ ਤੋਂ ਭਾਰਤ 'ਚ ਦਾਖਲ ਹੋ ਰਹੇ ਇੱਕ ਸ਼ਖਸ ਨੂੰ ਕੀਤਾ ਕਾਬੂ, ਕਾਬੂ ਕਰ ਕੀਤਾ ਪੁਲਿਸ ਦੇ ਹਵਾਲੇ। ਸੁਰੱਖਿਆ ਏਜੰਸੀਆਂ ਕਰ ਰਹੀਆਂ ਨੇ ਪੁੱਛਗਿੱਛ। ਫੜਿਆ ਗਿਆ ਸ਼ਖਸ ਪਾਕਿਸਤਾਨ ਦੇ ਪਿੰਡ ਚਕਵਾਲ ਚੇਲਮ ਦਾ ਰਹਿਣ ਵਾਲਾ। ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਹੋਏ ਯੁੱਧ ਤੋਂ ਬਾਅਦ ਇੱਕ ਵਾਰ ਮੁੜ ਪਾਕ ਦੀ ਨਾਪਾਕ ਹਰਕਤ ਵੇਖਣ ਨੂੰ ਮਿਲੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਵਾਰ ਮੁੜ ਪਾਕਿਸਤਾਨ ਵੱਲੋਂ ਸ਼ਰਾਰਤੀ ਅਨਸਰ ਭਾਰਤ ਵੱਲ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਅਜਿਹਾ ਹੀ ਕੁਝ ਬੀਤੀ ਰਾਤ ਵੀ ਵੇਖਣ ਨੂੰ ਮਿਲਿਆ, ਜਿੱਥੇ ਭਾਰਤ ਪਾਕ ਸਰਹੱਦ ਦੇ ਸਥਿਤ ਬੰਬਿਆਲ ਫਾਰਵਰਡ ਪੋਸਟ ਦੇ ਬੀਐਸਐਫ ਦੀ ਇੱਕ ਸੌ ਨੌਂ ਬਟਾਲੀਅਨ ਨੇ ਇੱਕ ਸ਼ਖਸ ਨੂੰ ਕਾਬੂ ਕੀਤਾ, ਜੋ ਕਿ ਪਾਕਿਸਤਾਨ ਤੋਂ ਭਾਰਤ ਵੱਲ ਦਾਖਲ ਹੋ ਰਿਹਾ ਸੀ, ਜਿਸ ਦੇ ਬਾਅਦ ਬੀਐਸਐਫ ਵੱਲੋਂ ਇੱਕ ਸ਼ੱਕੀ ਅਨਸਰ ਪੁਲਿਸ ਨੂੰ ਸੌਂਪ ਦਿੱਤਾ ਗਿਆ, ਜਿੱਥੇ ਸੁਰੱਖਿਆ ਏਜੰਸੀਆਂ ਵੱਲੋਂ ਇਸ ਪਾਕਿਸਤਾਨੀ ਸ਼ਖਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਦ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਬੀਐਸਐਫ ਵੱਲੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਕੋਈ ਸ਼ੱਕੀ ਅਨਸਰ ਪਾਕਿਸਤਾਨ ਤੋਂ ਭਾਰਤ ਵੱਲ ਦਾਖਲ ਹੋ ਰਿਹਾ ਹੈ, ਜਿਸ ਨੂੰ ਉਹਨਾਂ ਨੇ ਫੜ ਲਿਆ ਹੈ ਅਤੇ ਰਾਤ ਬਾਅਦ ਬਾਰਾਂ ਵਜੇ ਦੇ ਕਰੀਬ ਉਹਨਾਂ ਵੱਲੋਂ ਇਸ ਸ਼ਖਸ ਨੂੰ ਪੁਲਿਸ ਨੂੰ ਸੌਂਪਿਆ ਗਿਆ, ਜੋ ਕਿ ਪਾਕਿਸਤਾਨ ਦੇ ਪਿੰਡ ਚਕਵਾਲ ਚੇਲਮ ਦਾ ਰਹਿਣ ਵਾਲਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਦੱਸਿਆ ਕਿ ਫੜੇ ਗਏ ਸ਼ਖਸ ਤੇ ਮਾਮਲਾ ਦਰਜ ਕਰ ਪੁੱਛਗਿੱਛ ਕੀਤੀ ਜਾ ਰਹੀ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਇਹ ਇਸ ਤਰ੍ਹਾਂ ਜੀ, ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ ਬੀਐਸਐਫ ਇੱਕ ਸੌ ਨੌਂ ਬਟਾਲੀਅਨ ਹੈਗੀ ਆ, ਇਹ ਮਤਲਬ ਫਾਰਵਰਡ ਪੋਸਟ ਬਮਿਆਲ ਹੈਗੀ ਆ, ਉੱਥੋਂ ਪਤਾ ਟੈਲੀਫੋਨ ਆਇਆ ਸੀ ਕਿ ਇੱਕ ਉਹਨਾਂ ਨੇ ਪਾਕਿਸਤਾਨੀ ਜਵਾਹਰ ਪੁੱਤਰ ਖਾਦਰ, ਪਿੰਡ ਚਕਵਾਲ ਜਿਹਲਮ, ਪੰਜਾਬ ਪਾਕਿਸਤਾਨ ਦਾ ਹੈਗਾ ਹੈ, ਉੱਥੋਂ ਦਾ ਬੰਦਾ ਸੀ। ਉਮਰ ਇਹਦੀ ਮੈਕਸੀਮਮ ਚੌਵੀ ਕੁ ਸਾਲ ਹੈਗੀ ਹੈ। ਇਹ ਕਿਤੇ ਉੱਧਰੋਂ ਤਾਰਾਂ ਕ੍ਰਾਸ ਕਰਾਏ ਸੀ, ਉਹਨਾਂ ਨੇ ਫੜਿਆ ਸੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਆਪਾਂ ਫੜਿਆ ਹੈਗਾ ਤੇ ਅਸੀਂ ਇਹਦਾ ਮੈਡੀਕਲ ਕਰਵਾ ਅ, ਕਰਵਾਉਣ ਜਾਣਾ। ਹੁਣ ਮੈਡੀਕਲ ਕਰਵਾਉਣ ਤੋਂ ਬਾਅਦ ਆਪਾਂ ਲੈਟਰ ਤਿਆਰ ਕਰਕੇ ਤੇ ਤੁਹਾਡੇ ਹਵਾਲੇ ਕਰਨਾ। ਉਸ ਤੋਂ ਬਾਅਦ ਮੈਕਸੀਮਮ ਉਹਨਾਂ ਨੇ ਬਾਰਾਂ ਕੁ ਵਜੇ ਕੰਪਲੀਟ ਕਰਕੇ ਆਪਣਾ ਸਾਰਾ ਤੇ ਉਹਨਾਂ ਨੇ ਸਾਡੇ ਹਵਾਲੇ ਕੀਤਾ ਸੀ। ਸਾਡੇ ਏਐਸਆਈ ਵਿਜੇ ਕੁਮਾਰ ਨੇ, ਚੌਂਕੀ ਇੰਚਾਰਜ ਬਮਿਆਲ ਤੋਂ, ਉਹਨਾਂ ਨੇ ਉਸੇ ਵੇਲੇ ਬਣਦੀਆਂ ਧਾਰਾਵਾਂ ਤਹਿਤ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਜਿਹੜੀ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਤੇ ਉਹਨੂੰ ਪੁੱਛਗਿੱਛ ਜਿਹੜੀ ਚੱਲ ਰਹੀ ਹੈ। ਪੁੱਛਗਿੱਛ ਦੌਰਾਨ ਜੋ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਤੇ ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਬਰਾਮਦਗੀ ਕੋਈ ਹੋਈ?
ਨਹੀਂ, ਅਜੇ ਹਾਲ ਦੀ ਘੜੀ ਕੋਈ ਬਰਾਮਦਗੀ ਨਹੀਂ ਹੋਈ ਹੈਗੀ। ਪੁੱਛਗਿੱਛ ਚੱਲ ਰਹੀ ਹੈ ਜੀ ਵੀ ਇਹ ਕੀ ਕਿਸ ਮਸ- ਮਕਸਦ ਵਾਸਤੇ ਇੱਧਰ ਆਇਆ, ਕਿਉਂ ਆਇਆ, ਇਹਦਾ ਆਉਣ ਦਾ ਕਾਰਨ ਕੀ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।